ਆ ਹਫਤੇ ਜੀ ਤੁਸੀਂ ਹਵਾ ਬਦਲਤੀ ਫਰੀਦਕੋਟ ਦੀ।
ਵਾਹਿਗੁਰੂ ਜੀ, ਮੈਂ ਤਾਂ ਇੱਕੋ ਗੱਲ ਕਹਿਣਾ ਵੀ ਅਸੀਂ ਨਾ ਜਦੋਂ ਵੋਟਾਂ ਦੀ ਕੰਮੇ ਨਹੀਂ ਕਰਨੇ, ਘਰ ਘਰ ਜਾਂਦੇ ਸੀ ਨਾ, ਕਈ ਕੜਾਮ ਚੌਧਰੀ ਸੀ, ਉਹ ਕਹਿੰਦੇ ਹੁੰਦੇ ਸੀ ਕਿ ਭਾਈ ਸਾਹਿਬ ਨੇ ਕੀਤਾ ਕੀ ਹੈ, ਕਾਹਦੀ ਸ਼ਹੀਦੀ, ਠੀਕ ਹੈ। ਉਹ ਅਕਾਲ ਪੁਰਖ ਨੇ ਅੱਜ ਉਹਨਾਂ ਦੇ ਮੂੰਹ ਤੇ ਚਪੇੜ ਮਾਰਤੀ ਜੀ। ਸਭ ਤੋਂ ਵੱਡੀ ਗੱਲ ਤਾਂ ਇਹੀ ਹੈ, ਠੀਕ ਹੈ ਨਾ ਜੀ। ਬਾਕੀ ਬਾਈ ਦੀਪ ਸਿੱਧੂ ਨੇ ਜੋ ਮੰਨ ਕੇ ਚੱਲ ਪਓ ਵੀ ਸੜਕਾਂ ਤੇ ਜਾ ਕੇ ਸਟੇਜਾਂ ਚੜ੍ਹ ਕੇ ਆਪਣੀ ਜ਼ਮੀਰ ਜਾਗਣ ਦਾ ਸੰਦੇਸ਼ ਦਿੱਤਾ ਸੀਗਾ, ਠੀਕ ਹੈ ਜੀ। ਉਹਦਾ ਨਤੀਜਾ ਅੱਜ ਆਪਣੇ ਸਾਹਮਣੇ ਆ ਗਿਆ ਬਾਈ ਜੀ।
ਪਰ ਗੰਨੇ ਦਾ ਰਸ ਤੁਸੀਂ ਉਦੋਂ ਨਾਲ ਛਪੀਲ ਲਾਈ, ਉਹ ਵੀ ਵਿਰੋਧੀਆਂ ਨੂੰ ਚੁੱਭ ਗਈ ਗੰਨੇ ਦੀ ਛਪੀਲ ਵੀ। ਕਹਿੰਦੇ ਕਿਉਂ ਲਾਈ ਏ?
ਉਹ ਬਾਈ ਜੀ ਪੀਣ ਹੀ ਨਹੀਂ ਆਏ ਜੀ, ਸਭ ਤੋਂ ਵੱਡੀ ਗੱਲ ਹਾਰ ਤਾਂ ਉਹਨਾਂ ਨੇ ਉਦੋਂ ਹੀ ਵੇਖ ਲਈ ਸੀ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਜੀ। ਬਾਕੀ ਆ ਫਰੀਦਕੋਟ ਨਹੀਂ, ਹੁਣ ਤਾਂ ਲੜੂਗਾ ਜੀ ਉਹਨਾਂ ਨੂੰ ਗੰਡਾ।
ਗੰਨੇ ਦਾ ਰਸ ਤੇ ਨਹੀਂ ਪੀਂਦੇ ਗਾਂਹ ਤੋਂ ਵਿਰੋਧੀ?
ਇਹ ਗੱਲ ਉਹ ਹੋ ਗਈ ਜਿਵੇਂ ਹੁਣ ਕਾਂਗਰਸ ਆਪਣੀ ਮੌਜੂਦਾ ਸਰਕਾਰ ਆਈ ਸੀ ਝਾੜੂ ਦੀ, ਜੋ ਉਮੀਦਵਾਰ ਝਾੜੂ ਸੀ, ਜਿਵੇਂ ਸੁਖਬੀਰ ਬਾਦਲ ਕਹਿੰਦੇ ਸੀ ਵੀ ਝਾੜੂ ਤੋਂ ਥੋੜਾ ਜਿਹਾ ਟਿਕਾਣਾ ਰੱਖੋ ਵੀ ਕੋਈ ਹੋਰ ਚੀਜ਼ ਲਿਆਓ, ਉਵੇਂ ਹੁਣ ਗੰਨੇ ਤੋਂ ਵੀ ਨਫ਼ਰਤ ਮੰਨਣਗੇ ਜਿਵੇਂ ਆਪਾਂ ਵਿਰੋਧੀ ਝਾੜੂ ਤੋਂ ਮੰਨਦੇ ਸੀਗੇ। ਤੇ ਦੂਸਰੀ ਗੱਲ ਮੈਂ ਦੇਖੋ ਸ਼ਹੀਦੀ ਦਿਹਾੜੇ ਚੱਲ ਰਿਹਾ, ਚਲੋ ਮੈਂ ਹਲਕਾ ਰਾਮਪੁਰਾ ਫੂਲ ਦੇ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਇੱਕ ਵੀ ਤੁਹਾਡੀ ਬਹੁਤ ਅਪਾਰ ਕਿਰਪਾ ਹੋਈ ਆ, ਜਿਹਦੇ ਵਿੱਚ ਮੇਰਾ ਖਿਆਲ ਮੇਰੇ ਕੋਲ ਜਿੰਨਾ ਕਿ ਮੈਸੇਜ ਆਇਆ 11,000 ਤੇ ਅਸੀਂ ਹਲਕਾ ਰਾਮਪੁਰਾ ਫੂਲ ਚੋਂ ਫਤਿਹ ਕਰਤੀ, ਇਹਨਾਂ ਦੀ ਜਿੱਤ ਦੇ ਵਿੱਚ ਸਾਡਾ ਯੋਗਦਾਨ ਪੈ ਗਿਆ। ਦੇਖੋ ਵਧਾਈ ਦੇ ਪਾਤਰ ਤਾਂ ਨਹੀਂ ਕਹਿ ਸਕਦੇ ਕਿਉਂਕਿ ਹੁਣ ਦੇਣੀ ਇਹ ਜਿਹੇ ਨੇਗੇ, ਸਾਰਾ ਕੁਝ ਕਰਨ ਦਾ ਜੀ ਕਰਦਾ, ਪਰ ਦੇਖੋ ਵੀ ਹੁਣ ਇਹ ਚੰਗੇ ਹੀ ਲੱਗਦੇ ਫਿਰ ਵਿਰੋਧੀਆਂ ਨੇ ਚੱਕ।
ਪਿਓਰ ਹਿੰਦੂ ਵੀਰ ਹੈ ਜੀ। ਵੇਖੋ ਹਿੰਦੂ ਵੀਰ ਜਿਹੜੇ ਅੱਜ ਵਿਰੋਧੀ ਜਿਹੜੇ ਪੱਗਾਂ 'ਚ ਸਿਰ ਫਸਾਈ ਫਿਰਦੇ ਨੇ, ਕਹਿੰਦੇ ਜੀ ਇਹਨਾਂ ਦੇ ਆਉਣ ਨਾਲ ਅੱਤਵਾਦ ਆਜੂ ਤੇ ਹਿੰਦੂ ਨੂੰ ਪੰਜਾਬ ਛੱਡਣਾ ਪੈਣਾ। ਇਹ ਸੋ ਖੁਸ਼ੀ ਮਨਾ ਰਹੇ ਨੇ ਕਹਿੰਦੇ, ਪਰ ਦਿਨ ਖੁਸ਼ੀ ਆ ਰਹੀ ਏ ਵੀ ਭਾਈ ਸਾਹਿਬ ਜਿੱਤ ਰਹੇ ਨੇ, ਪਰ ਦਿਨ ਉਹ ਚੱਲਦੇ ਨੇ ਸ਼ਹੀਦੀਆਂ ਦੇ, ਅਸੀਂ ਖੁਸ਼ੀ ਚਾਹ ਕੇ ਵੀ ਨਹੀਂ ਮਨਾ ਸਕਦੇ। ਸੋ ਬਿਲਕੁਲ ਵਿਰੋਧੀ ਦੇ ਚਾਹੁੰਦੇ ਨੇ, ਸਰਕਾਰਾਂ ਚਾਹੁੰਦੀਆਂ ਨੇ ਵੀ ਇਹਨਾਂ ਦੇ ਅੰਦਰੋਂ ਜੂਨ 1984 ਨੂੰ ਖਤਮ ਕੀਤਾ ਜਾਏ, ਵੀ ਇਹ ਦਿਨ ਸੋਗ ਦੇ ਨੇ ਤੇ ਇਹ ਢੋਲ ਵਜਾਉਣਗੇ ਘਰਾਂ 'ਚ, ਇਹ ਲੱਡੂ ਪਾਉਣਗੇ ਮੂੰਹ ਦੇ ਵਿੱਚ।
ਜਿਹੜਾ ਇੱਕ ਗੈਪ ਸੀ ਨਾ ਪਿਛਲੇ 25-30 ਸਾਲਾਂ ਤੋਂ ਇੱਕ ਪੀੜ੍ਹੀ ਦੇ ਵਿੱਚ, ਜਾਣੀ ਕਿ ਏਜੰਸੀਆਂ ਨੇ, ਸਰਕਾਰਾਂ ਨੇ ਇੱਕ ਪੈਦਾ ਕੀਤਾ ਸੀ ਕਿ ਇਹ ਭੁੱਲ ਜਾਣ, ਚਾਹੇ ਉਹ CBSE ਇੱਕ ਆਪਾਂ ਸਿਲੇਬਸ ਦੀ ਗੱਲ ਕਰੀਏ, ਕਿੰਨੇ ਬੱਚਿਆਂ ਨੇ ਪਹਿਲਾਂ CBSE syllabus cover ਕਰਨੇ, ਉਹ ਤੋਂ ਉਹਦੇ ਵਿੱਚ ਕਿਵੇਂ ਨਾ ਕਿਵੇਂ ਏਜੰਸੀਆਂ ਦੀ ਇੱਕ ਸੀਗਾ ਕਿ ਥਾਟ ਸੀ ਉਹਨਾਂ ਦੇ ਮਨ ਦੇ ਵਿੱਚ ਕਿ ਇਹਨਾਂ ਨੂੰ ਕਿਵੇਂ ਨਾ ਕਿਵੇਂ ਚੀਜ਼ਾਂ ਭੁਲਾਈਆਂ ਜਾਣ। ਪਰ ਇਹ ਗੁਰੂ ਪਾਤਸ਼ਾਹ ਦੀ ਅਪਾਰ ਕਿਰਪਾ ਕਿ ਅਸੀਂ ਅੱਜ ਜਿਹੜੀ ਪਿਛਲੀ ਪੀੜ੍ਹੀ ਹੈ, ਅਸੀਂ ਉਹਦੇ ਨਾਲੋਂ ਜ਼ਿਆਦਾ ਜਾਣਦੇ ਅੱਜ, ਤੇ ਜ਼ਿਆਦਾ ਅਸੀਂ ਹਿੱਕ ਤਾਣ ਕੇ ਨਾਲ ਖੜਨ ਬਾਰੇ ਸੋਚਦੇ ਹਾਂ। ਤੇ ਇਹ ਵੀ ਕਲਾ ਤੁਸੀਂ ਵੇਖੋ ਕਿ ਸਾਡਾ ਭਾਈ ਆਉਂਦਾ, ਸਾਡੇ ਭਾਈ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ, ਤੇ ਫਿਰ ਭਗਵੰਤ ਮਾਨ ਵੀ ਆਪਦੇ ਭਾਈ ਨੂੰ ਭੇਜਦਾ, ਅਸੀਂ ਵੀ ਭੇਜਤਾ। ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੀ ਹੈ, ਅਸੀਂ ਤਾਂ ਕੌਣ ਹੁੰਨੇ ਆ। ਪਰ ਇਹ ਵੇਖੋ, ਇਹ ਕਲਾ ਵਰਤੀ ਹੈ।
ਹੁਣ ਇੱਕ ਕਲਾ ਵਰਤੀ ਇੱਕ ਪਾਸੇ ਆਮ ਵੇਖੋ ਭਾਈ ਸਰਬਜੀਤ ਸਿੰਘ ਕੁਰਬਾਨੀ ਬੜੀ ਵੱਡੀ ਏ, ਪਰ ਆਮ ਬੰਦਾ ਸਰਮਾਇਆ ਉਹਦੇ ਕੋਲ ਓਨਾ ਨਹੀਂ ਹੈਗਾ। ਇੱਕ ਪਾਸੇ ਪ੍ਰਧਾਨ ਮੰਤਰੀ ਦਾ ਰਾਈਟ ਹੈਂਡ ਹੰਸ ਰਾਜ ਹੰਸ, ਇੱਕ ਪਾਸੇ ਭਗਵੰਤ ਮਾਨ CM ਦਾ ਰਾਈਟ ਹੈਂਡ, ਪਰ ਤੁਸੀਂ ਹਫ਼ਤੇ 'ਚ ਹਵਾ ਹੀ ਬਦਲ ਕੇ ਰੱਖਤੀ।
ਅਸੀਂ ਜਿਹੜੀ ਹਵਾ ਜਦੋਂ ਵੇਖੀ ਨਾ, ਅਸੀਂ ਸਕਿੰਟਾਂ ਵਿੱਚ ਦੀ ਹਵਾ ਬਦਲਦੀ ਵੇਖੀ ਹੈ, ਸਕਿੰਟਾਂ ਵਿੱਚ ਦੀ ਇਧਰੋਂ ਇਧਰੋਂ ਰੁਝਾਨ ਜਿਹੜੇ ਅਸੀਂ ਚੇਂਜ ਹੁੰਦੇ ਵੇਖੇ ਆ।